ਅੱਜ ਖੁਦਾ ਨੇ ਸਾਨੂੰ ਬੜਾ ਯਾਦ ਕੀਤਾ ਹੈ। ਕਿਉਂ? ਕਿ ਅੱਜ ਖੁਦਾ ਦੀ ਬੜੀ ਯਾਦ ਆ ਰਹੀ ਹੈ। ਉਹ ਇੰਜ ਵੀ ਕਹਿੰਦੇ ਨੇ, ਉਹ ਇਸ ਨੂੰ ਇੰਜ ਲੈਂਦੇ ਨੇ, ਉਹ ਇਸ ਨੂੰ ਦੂਸਰੇ ਰੂਪ ਵਿੱਚ ਲੈਂਦੇ ਨੇ। ਅੱਜ ਖੁਦਾ ਨੇ ਸਾਨੂੰ ਬੜਾ ਯਾਦ ਕੀਤਾ ਹੈ। ਕਿਉਂ? ਅੱਜ ਖੁਦਾ ਦੀ ਬੜੀ ਯਾਦ ਆ ਰਹੀ ਹੈ, ਬਾਰ-ਬਾਰ ਯਾਦ ਆ ਰਿਹਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਹਰ ਵਕਤ ਯਾਦ ਪਿਆ ਕਰਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਸਭ ਕੁਝ ਉਸਦੇ ਚੇਤੇ ਦੇ ਚ, ਯਾਦ ਦੇ ਚ, ਸਿਮਰਤੀ ਦੇ ਚ, ਸਭ ਕੁਝ ਨੂੰ ਉਹ ਚੇਤੇ ਚ ਰੱਖਦਾ ਹੈ। ਤੇ ਸਿਰਫ ਚੇਤੇ 'ਚ ਹੀ ਨਹੀਂ, ਨਜ਼ਰਾਂ ਥੱਲੇ ਵੀ ਰੱਖਦਾ ਹੈ। ਵੇਖ ਨਦਰੀ ਹੇਠ ਚਲਾਏਂਦਾ, ਉਹ ਚੇਤੇ ਕਰ ਰਿਹਾ ਹੈ। ਪਰ ਸਾਡਾ ਜਿਹੜਾ ਚਿੱਤ ਹੈ ਕਈ ਦਿਸ਼ਾਵਾਂ 'ਚ ਭਟਕਦਾ ਹੈ। ਕਦੀ ਕੋਈ ਚੇਤੇ ਆਂਦਾ, ਕਦੀ ਕੋਈ ਚੇਤੇ ਆਂਦਾ, ਔਰ ਬਿਨਾਂ ਕਾਰਨ ਤੋਂ ਵੀ ਚੇਤੇ ਆਂਦੇ ਨੇ। ਕਥਾ ਕੀਰਤਨ ਮਹਿਜ਼ ਇਸ ਵਾਸਤੇ ਹੈ ਕਿ ਬੰਦੇ ਨੂੰ ਪਰਮਾਤਮਾ ਚੇਤੇ ਆ ਜਾਏ, ਔਰ ਇਹ ਸਭ ਤੋਂ ਚੰਗਾ ਚੇਤਾ ਹੈ। ਸ਼ੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ। ਚੇਤਾ ਮਾੜਾ ਵੀ ਹੋ ਸਕਦਾ ਹੈ, ਕੋਈ ਮਾੜੀਆਂ ਗੱਲਾਂ ਚੇਤੇ ਕਰੇ, ਕੋਈ ਮਾੜੀਆਂ ਵਿਵਹਾਰ ਦੁਰਾਚਾਰ ਨੂੰ ਚੇਤੇ ਕਰੇ, ਆਖਰ ਇਹ ਵੀ ਚਿੱਤ ਦਾ ਹਿੱਸਾ ਬਣਦੇ ਨੇ। ਆਪ ਸੁਣ ਕੇ ਹੈਰਾਨ ਹੋਵੋਗੇ, ਜਿਸ ਨੂੰ ਚਿੱਤ ਚੇਤੇ 'ਚ ਕਰੇ, ਮਨ ਉਸ ਦੀ ਮੰਗ ਕਰਦਾ ਵੀ ਇਹ ਹੋਣਾ ਚਾਹੀਦਾ ਹੈ, ਔਰ ਕਹਿੰਦੇ ਨੇ ਮੰਗ ਦੇਰ ਅਬੇਰ ਜ਼ਰੂਰ ਪੂਰੀ ਹੁੰਦੀ ਹੈ। ਇਸ ਵਾਸਤੇ ਕਹਿੰਦੇ ਨੇ ਆਪਣੇ ਚੇਤੇ ਪ੍ਰਤੀ ਸਾਵਧਾਨ ਰਹਿਣਾ ਚਾਹੀਦਾ ਹੈ। ਗਲਤ ਗੱਲ ਨਾ ਚੇਤੇ ਕਰੇ ਤਾਂ ਕਿ ਹਿਰਦਾ ਗਲਤ ਨਾ ਮੰਗੇ। ਅਗਰ ਮੰਗ ਕਰੇਗਾ ਤਾਂ ਦੇਰ ਅਵੇਰ ਪੂਰੀ ਹੁੰਦੀ ਹੈ। ਮਨੁੱਖ ਦੀਆਂ ਮੰਗਾਂ ਤੇ ਮਨੁੱਖ ਦਾ ਚੇਤਾ ਕਈ ਦਫਾ ਬਹੁਤ ਅਨਰਥ ਨਾਲ ਭਰਦਾ ਹੈ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਤੇ ਦੇਖਦਾ ਜਿੱਥੇ ਤੱਕ ਮਨੁੱਖੀ ਹਿਰਦੇ ਦੇ ਵਿੱਚ ਚਿੰਤਾ ਚੱਲ ਰਹੀ ਹੈ, ਚਿੱਤ ਦੇ ਵਿੱਚ ਚਿੰਤਾ ਚੱਲ ਰਹੀ ਹੈ, ਚਿੱਤ ਚੇਤੇ ਸ਼ਕਤੀ ਦਾ ਮਰਕਜ਼, ਯਾਦ ਸ਼ਕਤੀ ਦਾ ਕੇਂਦਰ। ਮੈਂ ਦੁਹਰਾ ਦਿਆਂ, ਜਿਵੇਂ ਅੱਖਾਂ ਦੇ ਵਿੱਚ ਵੇਖਣ ਦੀ ਸ਼ਕਤੀ ਹੈ ਔਰ ਕੰਨਾਂ ਦੇ ਸੁਣਨ ਦੀ ਸ਼ਕਤੀ ਹੈ, ਜ਼ਬਾਨ ਦੇ ਵਿੱਚ ਕਥਨ ਕਰਨ ਦੀ ਸ਼ਕਤੀ ਹੈ, ਚਿੱਤ ਦੇ ਵਿੱਚ ਚੇਤੇ ਸ਼ਕਤੀ ਹੈ ਯਾਦ ਕਰਨ ਦੀ। ਸਤਿਗੁਰ ਇੰਜ ਕਹਿੰਦੇ ਨੇ, ਚੇਤਾ ਆਈ ਤਾਂ ਚੇਤ। ਬੜੀ ਕੀਮਤੀ ਪੰਕਤੀ ਹੈ। ਤੇਰੇ ਕੋਲ ਚੇਤੇ ਸ਼ਕਤੀ ਹੈ। ਇਹ ਇੰਜ ਹੈ ਜਿਵੇਂ ਕਿਸੇ ਨੂੰ ਕਹੀਏ ਜੇ ਤੇਰੇ ਕੋਲ ਅੱਖਾਂ ਹਨ ਤੇ ਵੇਖ, ਜੇ ਤੇਰੇ ਕੋਲ ਕੰਨ ਹਨ ਤੇ ਸੁਣ। ਭਾਈ ਨੰਦ ਲਾਲ ਤੇ ਐਸਾ ਕਹਿੰਦੇ ਵੀ ਨੇ, ਦਸਤ ਗਰਦਾਰੀ ਬਿਰੋ ਸਰ ਰਾ ਬਿਨੇ ਬਰ ਪਾਇਓ, ਸਰ ਅਗਰ ਦਾਰੀ ਬਿਰੋ ਸਰ ਰਾ ਬਿਨੇ ਬਰ ਪਾਇਓ। ਤੇਰੇ ਕੋਲ ਸਿਰ ਹੈ, ਅਗਰ ਹੈ ਤਾਂ ਉਸ ਦੇ ਕਦਮਾਂ ਤੇ ਰੱਖ ਦੇ ਜਿਸ ਦੇ ਕਦਮ ਰੱਬ ਦੇ ਮਾਰਗ ਤੇ ਨੇ। ਸਰ ਅਗਰ ਦਾਰੀ ਬਿਰੋ ਸਰ ਰਾ ਬਿਨੇ ਬਰ ਪਾਇਓ, ਦਸਤ ਗਰਦਾਰੀ ਬਿਰੋ ਦਾਮਾਨ ਜਾਮਾ ਰਾਹ ਬਗੀਰ। ਹੈਨ ਤੇਰੇ ਕੋਲ ਹੱਥ? ਅਗਰ ਹੈਗੇ ਨੇ ਹੱਥ ਤਾਂ ਪਕੜ ਲੈ ਉਸ ਦਾ ਦਾਮਨ ਜਿਸ ਦੇ ਕਦਮ ਪ੍ਰਭੂ ਦੇ ਮਾਰਗ ਤੇ ਨੇ। ਇੰਜ ਨੰਦ ਲਾਲ ਕਹਿੰਦੇ ਨੇ, ਤੇਰੇ ਕੋਲ ਕੰਨ ਹਨ ਤਾਂ ਸੁਣ ਉਸ ਦੀ ਸਹੁੰ ਜਿਹਦੇ ਨਾਲ ਹਿਰਦਾ ਖਿੜ ਉੱਠਦਾ ਹੈ। ਜੇ ਤੇਰੇ ਕੋਲ ਜ਼ਬਾਨ ਹੈ, ਇਸ ਗਜ਼ਲ ਦੇ ਵਿੱਚ ਇਹੀ ਕਹਿੰਦੇ ਨੇ ਭਾਈ ਨੰਦ ਲਾਲ, ਜੇ ਤੇਰੇ ਕੋਲ ਜ਼ਬਾਨ ਹੈ ਤਾਂ ਕਥਨ ਕਰ ਉਸ ਨੂੰ ਜੋ ਅਕਥ ਹੈ। ਜੇ ਤੇਰੇ ਕੋਲ ਚੇਤਾ ਹੈ ਤਾਂ ਯਾਦ ਕਰ ਉਸ ਨੂੰ ਜਿਸ ਦੀ ਯਾਦ ਸਾਰੇ ਦੁੱਖੜੇ ਮਿਟਾ ਦਿੰਦੀ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਹੂ ਬਹੂ ਇਹੀ ਗੱਲ ਕਰਦੇ ਨੇ, ਚੇਤਾਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਜੋ ਸੱਚਾ ਹੈ, ਮਾਲਕ ਹੈ, ਜੇ ਤੇਰੇ ਕੋਲ ਚੇਤਾ ਹੈ ਤਾਂ ਉਸ ਨੂੰ ਚੇਤੇ ਕਰ, ਉਸ ਨੂੰ ਯਾਦ ਕਰ। ਯਾਦ ਕਰਦਿਆਂ ਹੀ ਤੇਰਾ ਰਿਸ਼ਤਾ ਜੁੜ ਜਾਏਗਾ। ਔਰ ਯਾਦ ਕਰਦਿਆਂ ਕੀ ਹੁੰਦਾ ਹੈ? ਉਸ ਹਿਰਦੇ ਵਿੱਚ ਪਰਿਪੂਰਨ ਪ੍ਰਮਾਤਮਾ ਜੋ ਦਇਆ ਦਾ ਸਾਗਰ ਹੈ, ਹਰ ਵਕਤ ਦਇਆ ਕਰਦਾ ਹੈ, ਉਸ ਹਿਰਦੇ ਨੂੰ ਉਹ ਵਸਾ ਛੱਡਦਾ ਹੈ। ਭਾਵ ਉੱਥੇ ਖੇੜੇ ਤੇ ਖੁਸ਼ੀਆਂ ਦਾ ਵਾਸਾ ਹੋ ਜਾਂਦਾ ਹੈ, ਆਨੰਦ ਦਾ ਵਾਸਾ ਹੋ ਜਾਂਦਾ ਹੈ। ਹਾਂਜੀ।
ਸੁਖ ਸਾਗਰ ਗੁਰ ਪਾਇਆ,
ਉਹ ਜੋ ਸੁੱਖਾਂ ਦੇ ਦੇਣ ਵਾਲਾ ਮਹਾਨ ਸੁਖ ਸਾਗਰ ਪਰਿਪੂਰਨ ਪ੍ਰਮਾਤਮਾ ਗੁਰਦੇਵ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ ਚੇਤੇ ਕਰਨ ਨਾਲ, ਯਾਦ ਕਰਨ ਨਾਲ। ਹਾਂਜੀ।
ਤਾਂ ਸਹਸਾ ਸਗਲ ਮਿਟਾਇਆ।
ਜੈਸੇ ਸੁੱਖਾਂ ਦੇ ਸਾਗਰ ਦੀ ਪ੍ਰਾਪਤੀ ਹੁੰਦੀ ਹੈ ਤੇ ਸਹਿਸਾ ਸਹਿਮ, ਡਰ, ਤੌਖਲਾ, ਪਤਾ ਨਹੀਂ ਕੱਲ ਕੀ ਹੋਵੇਗਾ, ਪਤਾ ਨਹੀਂ ਕੀ ਹੋ ਜਾਣਾ ਹੈ। ਹਰ ਵਕਤ ਇਸ ਤਰ੍ਹਾਂ ਦਾ ਸਹਿਸਾ, ਹਰ ਵਕਤ ਇਸ ਤਰ੍ਹਾਂ ਦਾ ਸੰਸਾ, ਇਹਦੇ ਨਾਲ ਮਨ ਬੜਾ ਮੈਲਾ ਹੁੰਦਾ ਹੈ। ਸੰਸੇ ਜੀਉ ਮਲੀਨ ਹੈ, ਸਹਿਮ ਤੇ ਸੰਸਾ, ਕੱਲ ਕੀ ਹੋਵੇਗਾ ਤੇ ਫਿਰ ਸ਼ੱਕ। ਪਰਮਾਤਮਾ ਤੇ ਸੰਸਾ ਹੈ, ਔਰ ਜਿੱਥੇ ਸੰਸਾ ਹੈ ਉੱਥੇ ਸਹਿਮ ਹੋਵੇਗਾ। ਸੰਸਾ ਤੇ ਸਹਿਮ ਬੜੇ ਨਿਕਟਵਰਤੀ ਸ਼ਬਦ ਨੇ। ਜਿੱਥੇ ਸੰਸਾ ਹੈ ਪਰਮਾਤਮਾ ਤੇ ਉੱਥੇ ਸਹਿਮ ਹੋਵੇਗਾ, ਡਰ, ਤੌਖਲਾ, ਪਤਾ ਨਹੀਂ ਕਿ ਕੱਲ ਕੀ ਹੋਣਾ ਹੈ। ਤੇ ਜਿਤਨਾ ਪਰਬਲ ਸੰਸਾ ਹੋਵੇਗਾ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਉਤਨਾ ਹੀ ਮਨ ਮੈਲਾ ਹੋਵੇਗਾ।
ਸੰਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਸੰਸਾਰ ਤੇ ਯਕੀਨ ਹੈ, ਨਿਰੰਕਾਰ ਤੇ ਸੰਸਾ ਹੈ। ਪਦਾਰਥ ਤੇ ਭਰੋਸਾ ਹੈ, ਪਰਮਾਤਮਾ ਤੇ ਸੰਸਾ ਹੈ। ਤੇ ਜਿਤਨਾ ਪ੍ਰਬਲ ਸੰਸਾ, ਉਤਨਾ ਹਿਰਦਾ ਜੋ ਹੈ ਮੈਲਾ ਤੇ ਅੰਦਰ ਸਹਿਮ ਪੈਦਾ ਹੋਵੇਗਾ, ਡਰ ਪੈਦਾ ਹੋਵੇਗਾ। ਤੇ ਇੱਥੇ ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਚਿੰਤਨ ਦੇ ਆਸਰੇ ਤੇ ਜੈਸੇ ਪੂਰੇ ਗੁਰਦੇਵ ਦੀ ਪ੍ਰਾਪਤੀ ਹੋਈ, ਸਾਰਾ ਸਹਿਮ ਮਿਟ ਗਿਆ, ਸਾਰਾ ਸੰਸਾ ਮਿਟ ਗਿਆ। ਹਾਂਜੀ,
ਹਰ ਕੇ ਨਾਮ ਕੀ ਵਡਿਆਈ।
ਸਾਹਿਬ ਕਹਿੰਦੇ ਨੇ ਪ੍ਰਮਾਤਮਾ ਦੇ ਨਾਮ ਦੀ ਇਹ ਬਰਕਤ ਹੈ, ਇਹ ਮਹਿਮਾ ਹੈ, ਇਹ ਉਸ ਦੀ ਵਡਿਆਈ ਹੈ। ਹਾਂਜੀ,
ਆਠ ਪਹਿਰ ਗੁਣ ਗਾਈ।
ਇਸ ਵਾਸਤੇ ਹੇ ਮਨੁੱਖ, ਅੱਠ ਪਹਿਰ ਉਸ ਦਾ ਹੀ ਗਾਇਨ ਕਰਿਆ ਕਰ, ਉਸੇ ਦੇ ਨਾਮ ਦਾ ਚਿੰਤਨ ਕਰਿਆ ਕਰ। ਇਹ ਉਸੇ ਦੇ ਨਾਮ ਦੀ ਵਡਿਆਈ ਹੈ ਕਿ ਸਹਿਮ ਸਾਰਾ ਮਿਟ ਜਾਂਦਾ ਹੈ, ਦੁੱਖ ਸਾਰੇ ਮਿਟ ਜਾਂਦੇ ਨੇ, ਕਲੇਸ਼ ਸਾਰੇ ਮਿਟ ਜਾਂਦੇ ਨੇ। ਹਾਂਜੀ,
ਗੁਰ ਪੂਰੇ ਤੇ ਪਾਈ।
ਪਰ ਇਸ ਤਰ੍ਹਾਂ ਦੀ ਸੌਗਾਤ ਪੂਰੇ ਗੁਰਦੇਵ ਪਾਸੋਂ ਹੀ ਪ੍ਰਾਪਤੀ ਹੁੰਦੀ ਹੈ। ਪੂਰਾ ਗੁਰਦੇਵ ਹੀ ਚਿੱਤ ਨੂੰ ਇਸ ਪਾਸੇ ਮੋੜਦਾ ਹੈ। ਹਾਂਜੀ,
ਰਹਾਉ। ਪ੍ਰਭ ਕੀ ਅਕਥ ਕਹਾਣੀ।
ਪਰਮਾਤਮਾ ਦੀ ਜਿਹੜੀ ਗੱਲ ਹੈ, ਹੈ ਤੇ ਅਕਥ, ਪੂਰਨ ਤੌਰ ਤੇ ਉਸ ਨੂੰ ਬਿਆਨ ਕਰਨਾ ਔਖਾ, ਇਸ ਵਾਸਤੇ ਉਸ ਨੂੰ ਅਗਮ ਅਗੋਚਰ ਆਖਿਆ ਗਿਆ ਹੈ। ਅੱਖਾਂ ਵੇਖਣ ਪਰ ਫਿਰ ਵੀ ਉਸ ਨੂੰ ਪੂਰਾ ਨਹੀਂ ਵੇਖ ਸਕਦੀਆਂ, ਦਿਮਾਗ ਸੋਚੇ ਪਰ ਪੂਰਾ ਸੋਚ ਨਹੀਂ ਸਕਦਾ, ਜ਼ਬਾਨ ਕਥਨ ਕਰੇ ਪੂਰਾ ਕਥਨ ਨਹੀਂ ਕਰ ਸਕਦੀ। ਕਿਆ ਹੋਂ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ। ਕਲਗੀਧਰ ਪਿਤਾ ਕਹਿੰਦੇ ਨੇ, ਕਹਾ ਨਾਮ ਤਾਂ ਕੋ ਕਹਾਂ ਕਹਿ ਕਹਾਵੇ, ਕਹਾ ਮੈਂ ਬਖਾਨੋ ਕਹੇ ਮੈਂ ਨਾ ਆਵੇ। ਹੇ ਅਕਾਲ ਪੁਰਖ, ਤੂੰ ਮੇਰੇ ਕਹਿਣੇ ਚ ਆਉਂਦਾ ਹੀ ਨਹੀਂ, ਮੈਂ ਕਹਿ ਕਹਿ ਕੇ ਦੇਖ ਲਿਆ, ਬੜਾ ਕਹਿਣਾ ਬੜਾ ਕਹਿਣਾ, ਪਰ ਤੂੰ ਪੂਰੇ ਦਾ ਪੂਰਾ ਮੇਰੇ ਕਹਿਣੇ ਦੇ ਚ ਨਹੀਂ ਆਉਂਦਾ, ਅਕਥ ਹੈ। ਸਤਿਗੁਰੂ ਕਹਿੰਦੇ ਨੇ ਪ੍ਰਮਾਤਮਾ ਦੀ ਜਿਹੜੀ ਗੱਲ ਹੈ, ਉਸ ਦੀ ਜਿਹੜੀ ਕਥਾ ਹੈ, ਅਕਥ ਹੈ, ਭਾਵ ਪੂਰਨ ਬਿਆਨ ਨਹੀਂ ਕੀਤੀ ਜਾ ਸਕਦੀ। ਹਾਂਜੀ,
ਜਨ ਬੋਲਹਿ ਅੰਮ੍ਰਿਤ ਬਾਣੀ।
ਜੋ ਉਸ ਦੇ ਸੇਵਕ ਨੇ ਉਹ ਅੰਮ੍ਰਿਤਮਈ ਬੋਲ ਬੋਲਦੇ ਰਹਿੰਦੇ ਨੇ, ਭਾਵ ਹਰ ਵਕਤ ਉਸ ਦੀ ਉਸਤਤੀ ਕਰਦੇ ਰਹਿੰਦੇ ਨੇ, ਉਸ ਦੇ ਗੁਣਾਂ ਦਾ ਉਚਾਰਨ ਕਰਦੇ ਰਹਿੰਦੇ ਨੇ। ਭਾਵੇਂ ਉਹ ਅਕਥ ਹੈ, ਉਸ ਦੇ ਗੁਣ ਗਿਣਤੀ ਦੇ ਵਿੱਚ ਨਹੀਂ ਆਉਂਦੇ, ਫਿਰ ਵੀ ਗੁਣਾਂ ਨੂੰ ਗਾ ਗਾ ਕੇ ਉਹ ਗੁਣਵਾਨ ਬਣਦੇ ਰਹਿੰਦੇ ਨੇ, ਮਹਾਨ ਬਣਦੇ ਰਹਿੰਦੇ ਨੇ। ਹਾਂਜੀ,
ਨਾਨਕ ਦਾਸ ਵਖਾਣੀ।
ਜਿਨ੍ਹਾਂ ਦਾਸਾਂ ਨੇ ਇਸ ਤਰ੍ਹਾਂ ਦੀ ਅੰਮ੍ਰਿਤਮਈ ਬਾਣੀ ਜੋ ਹੈ ਵਖਾਣ ਕੀਤੀ ਹੈ, ਉਚਾਰਨ ਕੀਤੀ ਹੈ, ਹਰ ਵਕਤ ਬੋਲਦੇ ਰਹਿੰਦੇ ਨੇ। ਹਾਂਜੀ,
ਗੁਰ ਪੂਰੇ ਤੇ ਜਾਣੀ।
ਪੂਰੇ ਗੁਰਦੇਵ ਪਾਸੋਂ ਉਹਨਾਂ ਨੇ ਅਸਲੀਅਤ ਹਕੀਕਤ ਉਸ ਪਰਮਾਤਮਾ ਦੀ ਜਾਣ ਲਈ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਅੰਮ੍ਰਿਤਮਈ ਬਾਣੀ ਹਰ ਵਕਤ ਜੋ ਹੈ ਵਖਾਣ ਕੀਤੀ, ਭਾਵ ਹਰ ਵਕਤ ਜ਼ਿਕਰ ਕੀਤਾ, ਹਰ ਵਕਤ ਉਸ ਦੀ ਜੋ ਹੈ ਸਿਫਤ ਸਲਾਹ ਦੇ ਚ ਰਹੇ। ਮੂਲ ਵਿਚਾਰ ਇਸ ਸ਼ਬਦ ਦੇ ਚ ਇਹ ਹੈ, ਜਿਸ ਨੂੰ ਚੇਤੇ ਕਰੀਏ ਤਾਂ ਉਹ ਚਿੱਤ ਦੇ ਚ ਆਣ ਕੇ ਵਸਦਾ ਹੈ, ਜਿਹਨੂੰ ਭੁੱਲ ਜਾਈਏ ਉਹ ਚਿੱਤ ਤੋਂ ਦੂਰ ਹੈ। ਤਾਂ ਕਹਿੰਦੇ ਨੇ ਜੋ ਚਿੱਤ ਤੋਂ ਦੂਰ ਹੈ ਉਹ ਦੂਰ ਹੀ ਹੈ। ਅਗਰ ਇੱਕ ਘਰ ਦੇ ਚ ਵੀ ਰਹਿੰਦਾ ਪਿਆ ਕੋਈ ਨਾਲ, ਪਰ ਚੇਤੇ ਚ ਨਹੀਂ ਤਾਂ ਦੂਰ ਹੈ।
ਕਈ ਦਫਾ ਐਸਾ ਹੁੰਦਾ ਹੈ ਕਿ ਜੇਬ ਦੇ 'ਚ ਇੱਕ ਹੀਰਾ ਪਿਆ ਪਰ ਚੇਤੇ 'ਚ ਨਹੀਂ, ਉਸ ਦਾ ਹੋਣਾ ਨਾ ਹੋਣਾ ਇੱਕ ਸਮਾਨ ਹੈ, ਹੈ ਤੇ ਕੋਲ ਪਰ ਚੇਤੇ ਦੇ 'ਚ ਨਹੀਂ। ਰੋਮ ਰੋਮ ਦੇ 'ਚ ਪਰਮਾਤਮਾ ਹੈ ਪਰ ਚੇਤੇ ਦੇ 'ਚ ਨਹੀਂ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਦੀਦਾਰ ਮੈਂ ਨੁਮਾਈ ਉਹ ਪਰਹੇਜ਼ ਮੈਂ ਕੁਨੀ, ਬਾਜ਼ਾਰ ਖ਼ਵਾਹਿਸ਼ ਆਤਿਸ਼ ਮਾ ਤੇਜ਼ ਮੈਂ ਕੁਨੀ। ਐ ਖੁਦਾ, ਤੂੰ ਦੀਦਾਰ ਦੇਣਾ ਹੈ, ਫਿਰ ਛੁਪ ਜਾਣਾ ਹੈ, ਪਰਦਾ ਕਰ ਲੈਣਾ ਹੈ, ਇੰਜ ਨਾ ਕਰਿਆ ਕਰ। ਦਰਸ਼ਨ ਦੇ ਕੇ ਜਦ ਤੂੰ ਛੁਪਦਾ ਹੈ, ਬੁਰਕਾ ਕਰਦਾ ਹੈ, ਪਰਦਾ ਕਰਦਾ ਹੈ, ਤੂੰ ਸਾਡੇ ਅੰਦਰ ਤੇਰੇ ਦੇਖਣ ਦੀ ਤੜਪ ਤੇ ਪੀੜਾ ਵੱਧ ਜਾਂਦੀ ਹੈ। ਤੂੰ ਮਹਿੰਗਾ ਵੀ ਬੜਾ ਹੋ ਜਾਂਦਾ ਹੈ, ਜਿਹੜੀ ਚੀਜ਼ ਥੋੜੀ ਹੋਵੇ ਮਹਿੰਗੀ। ਤੂੰ ਇੰਜ ਨਾ ਕਰਿਆ ਕਰ। ਜਦ ਦਰਸ਼ਨ ਦੇਣਾ ਹੈ ਤਾਂ ਫਿਰ ਛੁਪਦਾ ਕਿਉਂ ਹੈ, ਪਰਦਾ ਕਿਉਂ ਕਰਦਾ ਹੈ? ਸ਼ੇਖ ਸਾਦੀ ਨੇ ਆਪਣੇ ਇੱਕ ਮਨ ਦੀ ਹਾਲਤ ਆਪਣੇ ਕਲਾਮ ਦੇ ਸਾਹਮਣੇ ਜੋ ਹੈ ਰਾਹੀਂ ਰੱਖੀ ਹੈ। ਦਰਅਸਲ ਕਦੀ ਐਸਾ ਹੁੰਦਾ ਹੈ ਕਿ ਬਾਣੀ ਪੜ੍ਹਦਿਆਂ, ਨਾਮ ਜਪਦਿਆਂ ਰਸ ਆ ਜਾਂਦਾ ਹੈ, ਸਵਾਦ ਆ ਜਾਂਦਾ ਹੈ, ਉਹਨੂੰ ਵੀ ਆ ਜਾਂਦਾ ਹੁੰਦਾ ਹੈ। ਤੇ ਜਿਸ ਦਿਨ ਨਹੀਂ ਆਂਦਾ ਹੋਣਾ, ਉਹਨੇ ਗਿਲਾ ਕੀਤਾ ਵੀ ਰੱਬ ਇਹ ਕੀ ਕਰਦਾ ਹੈ, ਦਰਸ਼ਨ ਦੇਣਾ ਤੇ ਫਿਰ ਪਰਦੇ ਚਲਾ ਜਾਂਦਾ, ਛੁਪ ਜਾਂਦਾ ਹੈ। ਦੀਦਾਰ ਮੈਂ ਨੁਮਾਈ ਉਹ ਪਰਹੇਜ਼ ਮੈਂ ਕੁਨੀ, ਬਾਜ਼ਾਰ ਖ਼ਵਾਹਿਸ਼ ਆਤਿਸ਼ ਮਾਂ ਤੇਜ਼ ਮੈਂ ਕੁਨੀ। ਇਹਨੂੰ ਨੰਦ ਲਾਲ ਖੋਲਦੇ ਨੇ, ਤੌਕੇ ਹਮ ਹਜਾਬੇ ਖੁਦੀ, ਭਾਈ ਸਾਹਿਬ ਭਾਈ ਨੰਦ ਲਾਲ, ਤੌਕੇ ਹਮ ਹਜਾਬੇ ਖੁਦੀ ਯਾਰ ਖੁਸ਼ ਲਕਾ ਚੇ ਕੁਨਦ। ਐ ਸ਼ੇਖ ਸਾਦੀ, ਜੇ ਤੈਨੂੰ ਖੁਦਾ ਦਾ ਦੀਦਾਰ ਨਾ ਹੋਵੇ ਤਾਂ ਖੁਦਾ ਪਰਦੇ 'ਚ ਨਹੀਂ ਗਿਆ, ਤੇਰੀ ਅੱਖਾਂ ਤੇ ਹੀ ਹੰਕਾਰ ਦਾ ਪਰਦਾ ਪੈ ਗਿਆ ਹੋਵੇਗਾ, ਤੇਰੀ ਅੱਖਾਂ ਤੇ ਹੀ ਕੋਈ ਵਾਸ਼ਨਾ ਦਾ ਪਰਦਾ ਪੈ ਗਿਆ ਹੋਵੇਗਾ, ਤੇਰੀ ਅੱਖਾਂ ਤੇ ਕੋਈ ਲੋਭ ਦਾ ਜਾਂ ਕਿਸੇ ਵਿਕਾਰ ਦਾ ਪਰਦਾ ਪੈ ਗਿਆ ਹੋਵੇਗਾ, ਤਾਂ ਉਹ ਨਹੀਂ ਦਿਖਾਈ ਦਿੰਦਾ। ਰੱਬ ਤੇ ਇਤਨਾ ਮਹਾਨ ਹੈ, ਇਤਨਾ ਵੱਡਾ ਪਰਦਾ ਕਿੱਥੋਂ ਆਵੇਗਾ ਜੋ ਆਪਣੇ ਆਪ ਨੂੰ ਛੁਪਾ ਲਵੇ? ਰੇਤ ਦੇ ਜ਼ਰਰੇ 'ਚ ਉਹ, ਸੂਰਜ ਦੀਆਂ ਕਿਰਨਾਂ ਦੇ 'ਚ ਉਹ, ਇੱਕ ਵਿਆਪਕ ਸਦਾ, ਇਤਨਾ ਵੱਡਾ ਪਰਦਾ ਨਹੀਂ ਹੈ। ਫਿਰ ਪਰਦਾ ਹੀ ਵੱਡਾ ਹੋ ਜਾਏਗਾ, ਰੱਬ ਤੇ ਛੋਟਾ ਹੋ ਜਾਏਗਾ। ਜਦ ਤੈਨੂੰ ਨਾ ਦਿਖਾਈ ਦੇਵੇ ਤਾਂ ਸਮਝ ਲੈਣਾ ਤੇਰੀਆਂ ਹੀ ਅੱਖਾਂ ਤੇ ਪਰਦਾ ਹੈ, ਜਾਂ ਤੂੰ ਅੱਖਾਂ ਹੀ ਬੰਦ ਕੀਤੀਆਂ ਨੇ। ਆਪਣੇ ਪਰਦੇ ਹਟਾ, ਉਹ ਤੇ ਹਾਜ਼ਰ ਨਾਜ਼ਰ ਹੈ, ਉਹ ਤੇ ਪ੍ਰਤੱਖ ਹੈ।
ਤੋ ਇੱਕ ਰਮਜ਼ ਦੇ ਚ ਗੱਲ ਆਖੀ ਹੈ ਸ਼ੇਖ ਸਾਦੀ ਨੇ, ਤਾਂ ਉਸ ਤੋਂ ਭੁਲੇਖਾ ਪੈ ਸਕਦਾ ਸੀ ਕਿ ਵਾਕਈ ਰੱਬ ਵੀ ਕੋਈ ਬੁਰਕਾ ਕਰ ਲੈਂਦਾ, ਪਰਦਾ ਕਰ ਲੈਂਦਾ। ਨਹੀਂ, ਅਭਿਆਸੀ ਬੰਦਾ ਕਦੀ ਅਭਿਆਸ ਕਰਦਿਆਂ ਕਰਦਿਆਂ ਉਹਦੀ ਸੁਰਤ ਜੁੜ ਜਾਂਦੀ, ਰਸ ਆ ਜਾਂਦਾ ਹੈ, ਸਵਾਦ ਬਣ ਜਾਂਦਾ ਹੈ, ਪਰ ਕਦੀ ਕਦੀ ਨਹੀਂ ਬਣਦਾ। ਇਹ ਉਸ ਦਾ ਜ਼ਿਕਰ ਪਿਆ ਕਰਦਾ ਹੈ। ਕਿਸੇ ਕਿਸੇ ਦਿਨ ਨਹੀਂ ਸੁਰਤ ਜੁੜਦੀ, ਮਨ ਨਹੀਂ ਨੇੜੇ ਆਉਂਦਾ। ਨੰਦ ਲਾਲ ਉਸ ਨੂੰ ਖੋਲਦੇ ਨੇ। ਜੈਸੇ ਬਾਬੇ ਫਰੀਦ ਦੇ ਬਹੁਤ ਸਾਰੇ ਸ਼ਲੋਕਾਂ ਨੂੰ ਗੁਰੂ ਨਾਨਕ ਨੇ ਖੋਲ੍ਹਿਆ, ਸਪਸ਼ਟ ਕੀਤਾ ਹੈ ਕਿ ਫਰੀਦ ਕੀ ਕਹਿਣਾ ਚਾਹੁੰਦੇ ਨੇ। ਬਾਬਾ ਫਰੀਦ ਕਹਿੰਦੇ ਨੇ ਕਿ ਪਾੜ ਪਟੋਲਾ ਧੱਜ ਕਰੀ ਕੰਬਲੜੀ ਪਹਿਰਿਓ, ਫਰੀਦਾ ਜੇਹੀ ਵੇਸੀ ਸੋ ਮਿਲੇ ਸੇਈ ਵੇਸ ਕਰਿਓ। ਫਰੀਦ ਕਹਿੰਦੇ ਨੇ ਰੇਸ਼ਮੀ ਕੱਪੜੇ ਮੈਂ ਫਾੜ ਦੇਣਾ, ਕੰਬਲੀ ਉੱਨ ਦੀ ਪਹਿਨ ਲੈਣਾ। ਐ ਖੁਦਾ ਦੱਸ ਤੇ ਸਹੀ ਤੂੰ ਕਿਹੜੇ ਵੇਸ ਵਿੱਚ ਮਿਲਦਾ ਹੈ, ਮੈਂ ਉਹ ਵੇਸ ਧਾਰਨ ਕਰ ਲਵਾਂ।